ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਆਪਣੀ ਖੇਤੀ ਤੇ ਮੈਂ ਆ ਚਮਕੌਰ ਸਿੰਘ। ਜਿਸ ਤਰ੍ਹਾਂ ਤੁਸੀਂ ਸੁਣਿਆ ਹੋਵੇਗਾ ਗ੍ਰੀਨ ਰੈਵੋਲਿਊਸ਼ਨ ਬਾਰੇ, ਵਾਈਟ ਰੈਵੋਲਿਊਸ਼ਨ ਬਾਰੇ, ਉਸੇ ਤਰੀਕੇ ਨਾਲ ਅੱਜ ਅਸੀਂ ਗੱਲ ਕਰਾਂਗੇ ਪੈਡੀ ਦੇ ਬਾਰੇ, ਜਾਣੀ ਕਿ ਝੋਨੇ ਦੇ ਬਾਰੇ। ਤਾਂ ਝੋਨੇ ਦੇ ਵਿੱਚ ਪੈਡੀ ਮੈਨ ਕਹੇ ਜਾਣ ਵਾਲੇ ਡਾਕਟਰ ਗੁਰਦੇਵ ਸਿੰਘ ਖੁਸ਼ ਜੀ ਬਾਰੇ ਅੱਜ ਗੱਲ ਕਰਾਂਗੇ, ਜਿਹੜੇ head of department genetic and plant breeding, International Rice Research Institute ਮਨੀਲੇ ਦੇ ਵਿੱਚ, ਜਿੱਥੇ ਕਿ rice ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਨਵੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਇਹਨਾਂ ਨੇ ਲਗਭਗ 300 ਤੋਂ ਵੱਧ ਜਿਹੜੀਆਂ ਵੈਰਾਈਟੀਆਂ ਉਹ ਤਿਆਰ ਕੀਤੀਆਂ ਨੇ। ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦਾ ਇਹ ਸਫ਼ਰ ਕਿਸ ਤਰੀਕੇ ਨਾਲ ਸ਼ੁਰੂਆਤ ਹੋਈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਦੱਸੋਗੇ ਜੀ ਕਿਸ ਤਰੀਕੇ ਨਾਲ ਤੁਹਾਡੀ ਸ਼ੁਰੂਆਤ ਹੈ, ਜਿਹੜੀ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਈ, ਕਿਸ ਤਰੀਕੇ ਨਾਲ ਤੁਸੀਂ agriculture ਦੇ ਵਿੱਚ ਇਨਵੋਲਵ ਹੋਏ?
ਮੈਂ ਜੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਮੇਰੀ ਪੈਦਾਇਸ਼ ਹੋਈ ਆ, ਫਾਰਮਿੰਗ ਦੇ ਫੈਮਿਲੀ ਦੇ ਘਰ।
ਜੀ। ਜੀ।
ਤੇ ਉੱਥੇ ਮੈਂ ਪ੍ਰਾਇਮਰੀ ਸਕੂਲ ਐਜੂਕੇਸ਼ਨ ਪਿੰਡ ਦੇ ਸਕੂਲ 'ਚ ਕੀਤੀ।
ਜੀ।
ਫਿਰ ਮੈਂ, ਸਾਡੇ ਘਰ ਹਾਈ ਸਕੂਲ ਨਹੀਂ ਸੀ ਸਾਡੇ ਪਿੰਡ ਦੇ ਵਿੱਚ, ਮੈਂ 7-8 ਮੀਲ ਰੋਜ਼ ਜਾਂਦਾ ਸੀਗਾ ਖਾਲਸਾ ਹਾਈ ਸਕੂਲ ਬੰਡਾਲਾ।
ਜੀ। ਓਕੇ ਜੀ।
ਉੱਥੋਂ ਸਵੇਰ ਨੂੰ ਜਾਣਾ, ਸ਼ਾਮ ਨੂੰ ਆ ਜਾਣਾ।
ਜੀ।
ਤੇ ਉੱਥੋਂ ਮੈਂ ਮੈਟ੍ਰਿਕ ਕੀਤੀ 1951 ਦੇ ਵਿੱਚ।
ਜੀ।
ਮੈਟ੍ਰਿਕ ਦੇ ਬਾਅਦ ਅਸੀਂ ਸੋਚ ਰਹੇ ਸੀਗੇ ਕਿ ਕਿਹੜੀ ਅੱਗੇ ਵਾਸਤੇ ਕਿਹੜੀ ਕਿਸਮ ਦੀ ਤਸਲੀਮ ਲਈ ਜਾਵੇ।
ਤਸਲੀਮ ਲਈ ਜਾਵੇ ਜੀ।
ਸੋ ਅਸੀਂ ਡਿਸਕਸ ਕੀਤਾ। ਮੇਰੇ father was interested in agriculture because he's agriculturist and he was interested that I should go to agricultural college.
Okay.
So I joined agricultural college in 1951. That was at that time the small college which was called Government Agricultural College in Kumar Mandi.
Agriculture college, Kumar Mandi, okay.
Kumar Mandi. So after about 10 years it was moved to this place and they named it Punjab Agricultural University.
Agricultural University.
So I studied there between 1951 and 1955. I graduated in 1955 with BSc degree in a first division.
Okay. Okay.
At that time there were not too many jobs ਵਗੈਰਾ agriculture ਗ੍ਰੈਜੂਏਟਸ।
ਹਾਂਜੀ
ਸਾਡੇ ਕਲਾਸ ਦੇ ਵਿੱਚ 40 ਸਟੂਡੈਂਟ ਸੀਗੇ, ਸਿਰਫ 4 ਨਿਕਲੀਆਂ ਸੀਗੀਆਂ ਨੌਕਰੀਆਂ।
ਜੀ। ਨੌਕਰੀਆਂ, ਓਕੇ ਜੀ।
ਸੋ ਮੈਂ ਸੋਚਿਆ ਕਿ ਚਲੋ ਹੋਰ ਆਪਣੀ ਐਜੂਕੇਸ਼ਨ ਨੂੰ ਵਧਾਉਣ ਲਈਏ ਅਤੇ ਮੈਂ ਫਿਰ ਮੇਰਾ ਇੱਕ ਫਾਦਰ ਦਾ ਦੋਸਤ ਸੀਗਾ, ਉਹ ਬ੍ਰਿਟਿਸ਼ ਕੋਲੰਬੀਆ ਵੈਨਕੂਵਰ ਰਹਿੰਦਾ ਸੀ।
ਜੀ। ਓਕੇ ਜੀ।
ਮੈਂ ਉਹਨੂੰ ਲਿਖਿਆ ਅਤੇ ਉਹਨੇ ਮੈਨੂੰ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਦਿੱਤੀ।
ਐਡਮਿਸ਼ਨ ਕਰਵਾ ਦਿੱਤੀ, ਠੀਕ ਹੈ ਜੀ।
ਯਾ, ਸੋ ਮੈਂ ਐਡਮਿਸ਼ਨ ਮਿਲ ਗਈ ਅਤੇ ਮੈਨੂੰ ਉਹਨੇ ਸਪੋਂਸਰਸ਼ਿਪ ਲੈਟਰ ਵੀ ਦਿੱਤਾ ਅਤੇ ਮੈਂ ਜਦ ਤਾਈਂ ਪਾਸਪੋਰਟ ਬਣਾ ਲਿਆ ਅਤੇ ਮੈਂ 1955 ਲੇਟਰ ਈਅਰ ਦੇ ਵਿੱਚ, ਲੇਟਰ ਪਾਰਟ ਮੈਂ ਅਪਲਾਈ ਕੀਤਾ ਉੱਥੇ ਐਡਮਿਸ਼ਨ ਵਾਸਤੇ, ਵੀਜ਼ੇ ਵਾਸਤੇ।
ਜੀ। ਲੇਟਰ ਪਾਰਟ 'ਚ ਵੀਜ਼ੇ ਵਾਸਤੇ, ਓਕੇ ਜੀ।
ਜਾਂ ਉਸ ਵੇਲੇ ਜਿਹੜੇ ਸੀਗਾ ਕੈਨੇਡੀਅਨ ਦੇ ਵਰ ਵੈਰੀ ਸਟ੍ਰਿਕਟ। ਉਹ ਨਹੀਂ ਸੀ ਚਾਹੁੰਦੇ ਕਿ ਬਾਹਰਲੇ ਹੋਰ ਮੁਲਕਾਂ ਤੋਂ ਕੋਈ ਇਨਵੋਲਵ ਇਸ ਤਰ੍ਹਾਂ।
ਉੱਥੇ ਇਨਵੋਲਵਮੈਂਟ ਹੋਵੇ ਕੋਈ। ਜੀ।
ਸੋ ਉਹਨਾਂ ਨੇ ਮੈਨੂੰ ਵੀਜ਼ਾ ਨਹੀਂ ਦਿੱਤਾ, ਵੀਜ਼ਾ ਇਨਕਾਰ ਕਰਤਾ।
ਅੱਛਾ ਜੀ।
ਮੈਂ ਕਿਹਾ ਚਲੋ ਠੀਕ ਆ।
ਜੀ।
ਮੈਂ ਫਿਰ ਉੱਥੇ ਇੰਗਲੈਂਡ ਚਲਾ ਗਿਆ।
ਓਕੇ ਜੀ।
ਉਸ ਵੇਲੇ ਜਿਹੜੇ ਇੰਡੀਅਨ ਸੀਗੇ, ਦੇ Commonwealth citizens, they could go to England without any visa.
okay. Okay ਜੀ।
ਸੋ ਉੱਥੇ ਮੈਂ ਇੱਕ ਸਾਲ ਰਿਹਾ ਅਤੇ ਉੱਥੇ ਮੈਂ ਫੈਕਟਰੀ ਦੇ ਵਿੱਚ ਕੰਮ ਕੀਤਾ।
ਓਕੇ।
ਜਾਂ ਦਿਨ ਨੂੰ ਕੰਮ ਕਰਨਾ, ਸੋਰੀ, ਰਾਤ ਨੂੰ ਕੰਮ ਕਰਨਾ, ਦਿਨ ਨੂੰ ਮੈਂ ਜਿੰਨੀਆਂ ਯੂਨੀਵਰਸਿਟੀਆਂ ਸੀਗੀਆਂ ਪੰਜ ਛੇ USA 'ਚ, ਉੱਥੇ ਮੈਂ ਐਡਮਿਸ਼ਨ ਵਾਸਤੇ ਲਿਖਦਾ ਪਿਆ।
ਓਕੇ ਜੀ।
ਤਿੰਨਾਂ ਯੂਨੀਵਰਸਿਟੀ ਨੇ ਮੈਨੂੰ ਐਡਮਿਸ਼ਨ ਵੀ ਦੇ ਦਿੱਤੀ, ਥੋੜ੍ਹਾ ਜਿਹਾ ਸਕਾਲਰਸ਼ਿਪ ਵੀ ਦੇ ਦਿੱਤਾ। ਯੂਨੀਵਰਸਿਟੀ ਆਫ ਕੈਲੀਫੋਰਨੀਆ ਨੇ ਮੈਨੂੰ ਹਾਫ ਟਾਈਮ ਅਸਿਸਟੈਂਟਸ਼ਿਪ ਵੀ ਦੇ ਦਿੱਤੀ।
ਓਕੇ ਜੀ।
ਉਹਦੀ ਫਿਰ ਉਹਦੀ ਜਿਹੜੀ ਸੀਗੀ ਨਾ ਪੇਮੈਂਟਸ ਵਗੈਰਾ, ਅਮਿਊਲਮੈਂਟਸ ਬੜੀਆਂ ਅੱਛੀਆਂ ਸੀ।
ਜੀ।
ਸੋ ਮੈਂ 1957 ਦੇ ਵਿੱਚ ਕੈਲੀਫੋਰਨੀਆ ਪਹੁੰਚ ਗਿਆ।
ਜੀ।
ਉੱਥੇ ਫਿਰ ਮੈਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਡੇਵਿਸ ਉੱਥੇ ਜੁਆਇਨ ਕਰ ਲਿਆ ਅਤੇ ਮੇਰਾ ਇਰਾਦਾ ਇਹ ਸੀ ਕਿ ਪਹਿਲਾਂ MSc agriculture ਦੀ ਕਰਾਂਗਾ, ਪਰ ਮੇਰਾ ਪ੍ਰੋਫੈਸਰ ਕਹਿੰਦਾ, "If you get good grades, you can go directly for PhD."
ਜੀ। agriculture PhD, okay.
ਸੋ ਮੇਰੇ ਗ੍ਰੇਡਸ ਬੜੇ ਅੱਛੇ ਸੀਗੇ, so I finished PhD 1960 in 3 years.
Okay.
Right.
So you did all your thesis and all in 3 years.
Everything, everything, all the coursework. We had to pass two foreign languages. I had to learn German and French in addition to English, of course, which we already knew.
Okay. Which we already know, yeah.
Right. So ਉੱਥੇ 1960 PhD ਲੈ ਲਈ। ਫਿਰ ਮੈਨੂੰ ਉੱਥੇ ਯੂਨੀਵਰਸਿਟੀ ਵਿੱਚ ਜੋਬ ਉਹਨਾਂ ਨੂੰ ਮੈਨੂੰ ਆਫਰ ਕਰ ਦਿੱਤੇ। ਜਾਂ ਉੱਥੇ ਯੂਨੀਵਰਸਿਟੀ ਕੈਲੀਫੋਰਨੀਆ।
Okay, ਉੱਥੇ ਯੂਨੀਵਰਸਿਟੀ ਆਫ ਡੇਵਿਸ, ਕੈਲੀਫੋਰਨੀਆ ਦੇ ਵਿੱਚ।
ਸੋ ਉਹਨਾਂ ਨੇ ਮੈਨੂੰ ਅਪੁਆਇੰਟ ਕੀਤਾ ਅਸਿਸਟੈਂਟ ਜੈਨੇਟਿਸਿਸਟ ਅਤੇ ਉੱਥੇ ਮੈਨੂੰ ਜੋਬ ਦਿੱਤੀ to study tomato genetics.
ਓਕੇ। Okay
Tomatoes ਬੜੀ ਇੰਪੋਰਟੈਂਟ ਕ੍ਰੌਪ ਆ ਉੱਥੇ, ਅਤੇ ਮੈਂ 7 ਸਾਲ ਕੰਮ ਕੀਤਾ।
ਜੀ।
ਅਤੇ ਫਿਰ ਮੈਨੂੰ ਜਿਹੜਾ ਸੀਗਾ IRI ਦੇ ਡਾਇਰੈਕਟਰ ਇਨ ਫਿਲੀਪੀਨਸ ਦੇ ਵਿੱਚ, international rice research institute, ਉਹਦਾ ਡਾਇਰੈਕਟਰ ਆਇਆ ਸੀਗਾ ਅਤੇ ਸਾਡੇ ਡਿਪਾਰਟਮੈਂਟ ਨੂੰ ਦੇ ਚੇਅਰ ਸੀਗੀ, ਉਹਨੂੰ ਕਹਿੰਦਾ ਕਿ "I am looking for a young PhD who has a genetics degree who can come to Philippines and work on rice breeding and genetics."
Research institutes. Okay.
So he called me for interview in 1966. I spent a couple of weeks.
Okay.
They interviewed me, I interviewed them, and they finally offered me the job as a rice breeder.
Okay. Okay. Okay.
So ਮੈਂ ਉੱਥੇ 1967 ਦੇ ਵਿੱਚ ਮੂਵ ਕਰ ਗਿਆ ਤੇ ਮੈਂ ਜੁਆਇਨ ਕੀਤਾ।
ਠੀਕ ਹੈ ਜੀ।
rice ਵਗੈਰਾ ਤਾਂ ਮੈਂ ਦੇਖਿਆ ਨਹੀਂ ਸੀ, ਕਹਿੰਦੇ ਪਹਿਲਾਂ ਇੱਥੇ ਪੰਜਾਬ 'ਚ ਹੁੰਦਾ ਨਹੀਂ ਸੀ।
ਹਾਂਜੀ।
ਫਿਰ ਮੈਨੂੰ rice ਦਾ ਜਿਹੜਾ ਸੀਗਾ ਪੌਦਾ, ਉਹਨੂੰ ਵੀ ਪੜ੍ਹਨਾ ਪਿਆ, ਸਿੱਖਣਾ ਪਿਆ ਅਤੇ ਬਰੀਡਿੰਗ ਵੀ ਸ਼ੁਰੂ ਕਰ ਲਈ।
ਜੀ। ਓਕੇ।
ਅਤੇ 1972 ਦੇ ਵਿੱਚ ਮੈਨੂੰ ਉਹਨਾਂ ਹੈੱਡ ਆਫ the department ਬਣਾ ਦਿੱਤਾ।
1972 ਦੇ ਵਿੱਚ, ਓਕੇ।
ਸੋ ਉੱਥੇ ਮੈਂ 35 ਸਾਲ ਰਿਹਾ। ਉਹਦੇ ਵਿੱਚ ਬਹੁਤ ਇੰਜੋਏ ਕੀਤਾ rice ਬਰੀਡਿੰਗ, genetics ਅਤੇ ਸਾਰੀਆਂ ਜਿੰਨੀਆਂ rice ਗਰੋਇੰਗ ਕੰਟਰੀ ਹੈ ਏਸ਼ੀਆ, ਵਰਲਡ ਦੇ ਵਿੱਚ, ਮੈਂ ਉੱਥੇ ਟਰੈਵਲ ਕੀਤਾ। ਉਹਨਾਂ ਦੇ ਜਿਹੜੇ ਸਟੂਡੈਂਟ ਸੀਗੇ, ਉਹਨਾਂ ਨੂੰ ਮੈਂ ਇਨਵਾਈਟ ਕੀਤਾ, ਉਹ ਵੀ ਪੜ੍ਹ ਲੈਣ, ਉਹ ਵੀ rice ਬਰੀਡਿੰਗ ਸਿੱਖ ਲੈਣ।
ਓਕੇ। ਜੀ।
ਸੋ ਮੈਂ ਕਦੇ ਕਦੇ ਉਹਨਾਂ ਨੂੰ ਵਿਜ਼ਿਟ ਵੀ ਕਰਦਾ ਸੀਗਾ ਕਿ ਉਹ ਕੰਮ ਠੀਕ ਕਰ ਰਹੇ ਆ ਕਿ ਨਹੀਂ।
ਜੀ।
ਸੋ 35 ਸਾਲ ਮੈਂ ਇਹੋ ਕੰਮ ਕੀਤਾ ਅਤੇ ਬਹੁਤ ਅੱਛੀਆਂ ਅੱਛੀਆਂ ਵਰਾਇਟੀਆਂ ਨਿਕਲੀਆਂ।
ਜੀ। ਜੀ।
IR 36, 25 25 million ਏਕੜ ਦੇ ਉਹ ਗਰੋ ਕਰਦੀ ਸੀ all over Asia.
25 million ਏਕੜ।
25 million acres.
Okay, R variety ਕਿਹੜੀ ਸੀ?
IR 36.
IR 36, okay.
It was very popular and so 10 million hectares, 25 million acres.
Okay. Acres.
ਉਹਦੇ ਨਾਲ ਇੰਪੈਕਟ ਹੋਇਆ ਬਹੁਤ ਜ਼ਿਆਦਾ ਫੂਡ ਵਧਾਉਣ ਦਾ।
ਜੀ।
ਤੇ ਹੋਰ ਫਿਰ ਕੰਮ ਚੱਲਦਾ ਰਿਹਾ, ਨਵੀਆਂ ਤੇ ਨਵੀਆਂ ਵਰਾਇਟੀਆਂ ਕੱਢੀਆਂ ਔਰ ਬੜਾ ਇੰਜੋਏ ਕੀਤਾ।
ਜੀ। ਜੀ।
ਅਤੇ ਮੈਂ ਉੱਥੇ ਫਿਰ 1900 2002 ਦੇ ਵਿੱਚ ਰਿਟਾਇਰ ਹੋ ਗਿਆ।
ਜੀ।
ਅਤੇ ਰਿਟਾਇਰ ਹੋਣ ਤੋਂ ਬਾਅਦ ਮੈਨੂੰ ਕੋਈ ਪ੍ਰਾਈਜ਼ ਵਗੈਰਾ ਵੀ ਕਾਫੀ ਮਿਲੇ।
ਜੀ।
ਅਤੇ ਫਿਰ ਮੈਂ ਵਾਪਸ ਚਲਾ ਗਿਆ ਯੂਨੀਵਰਸਿਟੀ ਆਫ ਕੈਲੀਫੋਰਨੀਆ।
ਡੇਵਿਸ।
ਉੱਥੇ ਮੈਨੂੰ ਪ੍ਰੋਫੈਸਰ ਬਣਾ ਦਿੱਤਾ ਫਿਰ ਦੁਬਾਰਾ।
ਦੁਬਾਰਾ, ਓਕੇ ਜੀ। ਓਕੇ ਜੀ।
ਸੋ ਮੈਂ ਉੱਥੇ ਕੋਈ 2002 ਤੇ ਲੱਗ ਕੇ 2007 ਟਾਈਮ 7 2017 ਤੱਕ ਉੱਥੇ ਮੈਂ ਟੀਚਿੰਗ ਕੀਤੀ।
ਟੀਚਿੰਗ ਕੀਤੀ ਜੀ।
ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਸੈਕਿੰਡ ਟਾਈਮ ਰਿਟਾਇਰ ਹੋ ਗਿਆ।
ਓਕੇ।
ਸੋ ਜਦ ਦਾ ਜਿਹਨੂੰ ਉੱਥੇ ਮੈਂ ਕੈਲੀਫੋਰਨੀਆ 'ਚ ਰਹਿਣਾ, ਡਿਪਾਰਟਮੈਂਟ ਜਾਈਦਾ ਕਦੇ ਕਦੇ, ਪਰ ਕੰਟੈਕਟ ਰੱਖੀਦੇ ਆ ਸਾਰੀ ਦੁਨੀਆ ਦੇ ਵਿੱਚ।
ਜੀ ਜੀ
ਜਿਹੜੇ ਮੇਰੇ ਸਟੂਡੈਂਟਸ ਵਗੈਰਾ ਦੀ ਕਦੇ ਇਨਵਾਈਟ ਕਰਦੇ ਰਹਿੰਦੇ ਆ, ਕਦੇ ਕੋਈ ਕਾਨਫਰੰਸ ਹੋ ਗਈ।
ਜੀ ਜੀ ਜੀ।
ਇੱਥੇ ਮੈਂ ਸਾਲ 'ਚ ਦੋ ਦਫਾ ਆ ਜਾਂਦਾ pau।
pau ਜੀ।
ਸੋ ਇਸ ਤਰ੍ਹਾਂ ਹੈ, ਉੱਥੇ ਇੰਜੋਏ ਕਰਦੇ ਆਪਣੀ ਲਾਈਫ। ਮੇਰੀ ਬੱਚੇ ਸਾਰੇ ਉਹ ਸਨ ਫਰਾਂਸਿਸਕੋ ਏਰੀਆ 'ਚ ਰਹਿੰਦੇ ਆ।
ਜੀ।
ਸੋ ਬੜੀ ਅੱਛੀ ਇੰਜੋਇਮੈਂਟ ਲਾਈਫ ਹੈ।
ਇੰਜੋਇਮੈਂਟ ਜੀ।
ਰਿਟਾਇਰਡ, ਵੀ ਆਰ ਇੰਜੋਇੰਗ।
ਜਿਵੇਂ ਤੁਸੀਂ ਕਾਫੀ ਲੰਬਾ ਤੁਹਾਡਾ ਸਫ਼ਰ ਰਿਹਾ ਹੈ, ਤੁਸੀਂ ਪਹਿਲਾਂ BSc ਚ ਗਏ, ਫਿਰ ਕਾਫੀ ਡਿਸਕਰੇਜ ਵੀ ਹੁੰਦਾ ਬੰਦਾ ਜਦੋਂ ਕੋਈ ਜੌਬ ਨਹੀਂ ਮਿਲਦੀ ਜਾਂ ਇਹ ਲੱਗਦਾ ਵੀ ਯਾਰ ਹੁਣ ਅੱਗੇ ਕੀ ਕਰਿਆ ਜਾਵੇ।
ਹਾਂਜੀ,
ਉਹ ਪਾਰਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਵੇਂ ਤੁਸੀਂ ਆਪਣੇ ਆਪ ਨੂੰ ਪ੍ਰਪੇਅਰ ਕੀਤਾ ਕਿ ਨਹੀਂ ਯਾਰ ਅੱਗੇ ਹੋਰ ਸਟੱਡੀ ਕਰਕੇ ਫਿਰ ਜਾਂ ਬਰੀਡਿੰਗ ਤੇ ਕੰਮ ਕਰਨਾ ਹੈ, ਉਹ ਉਸ ਵੱਲ ਉਸ ਤਰੀਕੇ ਵੱਲ ਕਿਵੇਂ ਆਏ ਤੁਸੀਂ?
ਮੈਨੂੰ I think you are right, ਕਿਸੇ ਨਾ ਕਿਸੇ ਲਾਈਫ ਦੇ ਵਿੱਚ ਕੋਈ ਨਾ ਕੋਈ ਤਕਲੀਫ ਵੀ ਆਉਂਦੀ ਆ, ਕੋਈ ਅੜਿੱਕਾ ਵੀ ਆਉਂਦਾ, ਬਟ ਮੈਂ ਬੜਾ ਫੋਰਚੂਨੇਟ ਸੀਗੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਆਇਆ। ਉੱਥੇ ਮੈਨੂੰ ਯੂਨੀਵਰਸਿਟੀ ਦੇ ਵਿੱਚ ਸਟੱਡੀ ਵਾਸਤੇ ਐਡਮਿਸ਼ਨ ਮਿਲ ਗਈ ਅਤੇ ਐਡਮਿਸ਼ਨ ਲੈ ਕੇ ਡਿਗਰੀ ਲੈ ਲਈ। ਉਹ ਤੋਂ ਬਾਅਦ ਜੁਆਇਨ ਕੀਤਾ, ਬੜਾ ਇੰਜੋਏ ਕੀਤਾ।
ਜੀ
ਉਸ ਤੋਂ ਬਾਅਦ ਫਿਲਪੀਨ ਚਲੇ ਗਏ, ਉੱਥੇ ਸਪੋਰਟ ਬੜੀ ਅੱਛੀ ਸੀ।
ਜੀ
ਸੋ ਕਿ ਮੈਨੂੰ ਆਈ ਵਾਸ ਮੇਬੀ ਫੋਰਚੂਨੇਟ ਕਿ ਕੋਈ ਤਕਲੀਫ ਨਹੀਂ ਹੋਈ, ਸਾਰਾ ਕੰਮ ਚੱਲਦਾ ਰਿਹਾ।
ਜੀ।
Yeah,
ਤੇ ਤੁਸੀਂ ਦੱਸਿਆ ਤੁਸੀਂ ਫੈਕਟਰੀ 'ਚ ਵੀ ਰਾਤ ਨੂੰ ਕੰਮ ਕਰਦੇ ਸੀ ਤੇ ਦਿਨੇ ਤੁਸੀਂ ਜਿਹੜਾ ਹੈਗਾ you are looking for the studies ਕਿ
looking for the applying for admission in the US.
applying for the admission. ਠੀਕ ਹੈ
So, ਬੜੀ ਲਾਈਫ ਸੀ ਉੱਥੇ ਵੀ, ਡਿਫਰੈਂਟ ਲਾਈਫ, ਫੈਕਟਰੀਆਂ 'ਚ ਕੰਮ ਕਰਨਾ, that was not, young people can do anything, right?
ਜੀ। ਜੀ ਜੀ। Young people can do anything. ਤੇ ਜਿਵੇਂ ਹੁਣ ਆਪਾਂ ਕ੍ਰਾਈਸਿਸ ਵੀ ਕਿਵੇਂ ਇੰਪੋਰਟ ਕਰਦਾ ਸੀ ਪਹਿਲਾਂ ਇੰਡੀਆ, ਜਿਹੜਾ ਗ੍ਰੇਨ ਆ ਉਹ ਬਾਹਰੋਂ ਇੰਪੋਰਟ ਕਰਦਾ ਸੀ, ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਨਵੀਆਂ ਵੈਰਾਈਟੀਆਂ ਆਉਂਦੀਆਂ ਗਈਆਂ ਜਾਂ ਚੰਗੀਆਂ ਰਿਸਰਚ ਹੁੰਦੀ ਗਈ, ਸਵਾਮੀਨਾਥਨ ਜੀ ਨੇ ਵੀ ਬਹੁਤ ਕੰਟਰੀਬਿਊਸ਼ਨ ਉਹਦੇ 'ਚ ਕੀਤਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਸ ਟਾਈਮ ਦੇ ਵਿੱਚ ਤੁਹਾਡੀ ਕੀ ਪੋਜੀਸ਼ਨ ਸੀ, ਕਿੱਥੇ ਉਸ ਟਾਈਮ ਦੇ ਵਿੱਚ ਤੁਸੀਂ ਲੋਕੇਟ?
ਉਹ ਇਹ ਟਾਈਮ ਐਸਾ ਕਿ ਜਦੋਂ ਮੈਂ ਸ਼ੁਰੂ ਕੀਤੀ PhD, ਉਦੋਂ ਹਿੰਦੁਸਤਾਨ ਦੇ ਵਿੱਚ ਬਹੁਤ ਸ਼ਾਰਟੇਜ ਸੀ ਗ੍ਰੇਨਸ ਦੇ, Rice, wheat, and so USA ਤੋਂ 10 million tons India import ਕਰ ਰਿਹਾ ਸੀਗਾ, 10 million tons, right?
ਜੀ। ਇੰਪੋਰਟ ਕਰ ਰਿਹਾ ਸੀ 10 million dollar.
And so ਦੋ ਚੀਜ਼ਾਂ ਹੋਈਆਂ। ਇੱਕ ਤਾਂ ਵੀਟ ਰੈਵੋਲਿਊਸ਼ਨ ਹੋ ਗਿਆ, ਜਿਹੜੇ ਤੇ ਬੋਰਲਾਗ ਨੇ ਕੰਮ ਕੀਤਾ ਸੀ, ਅਸੀਂ rice 'ਤੇ ਕੰਮ ਕੀਤਾ ਸੀ, ਉਹ ਨਾਲ rice 'ਤੇ ਰੈਵੋਲਿਊਸ਼ਨ ਆ ਗਿਆ।
ਜੀ ਜੀ ਜੀ।
ਉਹਦੇ ਨਾਲ ਜਿਹੜੀ ਪੈਦਾਵਾਰ ਵੱਧ ਗਈ।
ਪੈਦਾਵਾਰ ਵੱਧ ਗਈ,
ਬਜਾਏ ਇਸੇ ਕਿ ਇੰਪੋਰਟ ਕਰੋ, India became self sufficient.
self sufficient,
ਥੋੜ੍ਹੇ ਸਾਲਾਂ ਬਾਅਦ India started exporting. Now we are one of the largest exporters of rice in the world.
exporting, okay, rice in the world.
Yes.
ਜੀ
So that was the outcome of our work, working with the other countries, with scientists, with everywhere, including Punjab Agriculture University.
ਜੀ।
ਤੇ ਜੇ ਗੱਲ ਕਰ ਲਈ ਜਾਵੇ ਅਵਾਰਡਸ ਦੀ ਤਾਂ ਮਤਲਬ Padma Shri award, world food award, ਬਹੁਤ ਸਾਰੇ ਅਵਾਰਡ ਨੇ, ਜੇ ਗਿਣਤੀ ਕਰਾਂਗੇ ਤਾਂ ਸ਼ਾਇਦ ਬਹੁਤ ਸਾਰੀ ਗਿਣਤੀ ਭੁੱਲ ਵੀ ਸਕਦੇ ਹਾਂ ਵਿੱਚੋਂ।
ਹਾਂਜੀ ਹਾਂਜੀ
ਤਾਂ ਉਹ ਕਿਸ ਤਰੀਕੇ ਨਾਲ ਤੁਹਾਨੂੰ ਫਿਰ ਇਨਕਰੇਜ ਵੀ ਹੁੰਦਾ ਬੰਦਾ ਜਦੋਂ ਕੋਈ ਨਵੀਂ ਚੀਜ਼ ਮਿਲਦੀ ਹੈ, ਕੋਈ ਅਵਾਰਡ ਮਿਲਦਾ ਹੈ, ਰੈਕਗਨੀਸ਼ਨ ਮਿਲਦੀ ਹੈ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
Well, it's always very encouraging when somebody honors you, whether it's a degree, whether it's a award, whether it's a monetary, whether it's a non-monetary, ਸਾਰੇ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ ਅਵਾਰਡਸ।
ਜੀ ਜੀ ਜੀ
ਮੈਂ ਬੜਾ ਇੰਜੋਏ ਕੀਤਾ, ਜਿੱਥੇ ਜਿੱਥੇ ਵੀ ਸਾਰੀਆਂ ਮੁਲਕਾਂ ਦੇ ਵਿੱਚ ਮੈਨੂੰ ਆਨਰ ਵੀ ਕੀਤਾ ਅਤੇ ਜਿਹੜੇ ਪੈਸੇ ਸੀਗੇ, ਮੈਂ ਕਿਹਾ ਆਪਾਂ pau ਨੂੰ ਦਿੰਦੇ ਹਾਂ, ਜਿੱਥੇ ਆ ਕੇ ਜਿੱਥੇ ਸ਼ੁਰੂ ਕੀਤਾ ਸੀ ਆਪਣੀ ਲਾਈਫ।
ਜੀ ਜਿੱਥੇ ਸ਼ੁਰੂ ਕੀਤਾ ਸੀ ਜੀ। ਤੇ ਹੁਣ ਜਿਹੜਾ ਇੰਸਟੀਚਿਊਟ ਤੁਸੀਂ ਹੁਣ ਬਣਾਇਆ ਹੈ ਆਪਣਾ, ਗੁਰਦੇਵ ਸਿੰਘ ਖੁਸ਼ ਜਿਹੜਾ Institute of Plant Breeding Genetics and Biotechnology ਹੈ, ਉਹਦਾ ਮੇਨ ਮੋਟਿਵ ਕੀ ਹੈ ਤੇ ਅੱਗੇ ਕਿਸ ਤਰੀਕੇ ਨਾਲ ਉਹ ਜਿਹੜਾ ਆਪਣੇ ਨੇਸ਼ਨ ਨੂੰ ਕਿਸ ਤਰੀਕੇ ਨਾਲ ਸਰਵ ਕਰੂਗਾ?
ਉਹਦਾ ਇਹ ਹੈ ਕਿ ਇੱਥੇ ਰਿਸਰਚ ਤਾਂ ਹੋ ਰਹੀ ਹੈ, ਇੱਥੇ ਫੈਸਿਲਿਟੀਜ਼ ਹਨ, ਲੇਕਿਨ ਇਹ ਇੰਸਟੀਟਿਊਟ ਜਿਹੜਾ ਉਹ ਐਡਵਾਂਸਡ, ਜਿਹੜੀ ਐਡਵਾਂਸਡ ਰਿਸਰਚ ਹੈ ਨਾ, ਉਹਦੇ 'ਤੇ ਜ਼ਿਆਦਾ ਹੋਏਗਾ ਅਤੇ ਉਹਦੇ ਨਾਲ ਇੱਕ ਤਾਂ ਸਾਇੰਸ ਵਧੇਗੀ, ਇੱਕ ਨਵੀਆਂ ਕਿਸਮਾਂ rice ਦੀਆਂ ਬਣਾਉਣ ਵਾਸਤੇ ਤੁਹਾਨੂੰ ਅਲੱਗਾ ਟੈਕਨੋਲੋਜੀ ਮਿਲ ਜਾਏਗੀ, ਜਿੱਦਾਂ ਬਾਇਓ ਟੈਕਨੋਲੋਜੀ ਜਾਂ ਇੱਕ ਨਵੀਂ ਟੈਕਨੋਲੋਜੀ ਹੈ ਕ੍ਰਿਸਪਰ।
ਜੀ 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 ਓਕੇ
ਉਹ ਸਾਰੇ ਦੇ ਨਾਲ ਅਸੀਂ we can better varieties and a shorter time.
ਜੀ
ਉਹਦਾ that's why the institute is built for that purpose.
Okay okay okay. ਤੇ ਇਸ ਦੇ ਨਾਲ ਹੋਰ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਫਾਰਮਰਸ ਨੇ ਉਹ ਇੱਥੋਂ ਹੋਰ ਕੀ ਲੈ ਕੇ ਜਾ ਸਕਦੇ ਨੇ ਨਵੀਂ ਟੈਕਨੋਲੋਜੀ ਦੇ ਨਾਲ ਨਾਲ, ਜੇ ਉਹ ਇਹਦੇ 'ਚ pau ਨਾਲ ਇਨਵੋਲਵ ਹੁੰਦੇ ਨੇ? ਆਲਮੋਸਟ ਜਿਵੇਂ ਕਿ ਵੀਸੀ ਸਾਹਿਬ ਨੇ ਅੱਜ ਦੱਸਿਆ ਵੀ ਸੀ ਕਿ 11 ਲੱਖ ਦੇ ਕਰੀਬ ਜਿਹੜੇ ਫਾਰਮਰ ਹੈ WhatsApp ਦੇ ਥਰੂ ਜਾਂ ਇਸ ਤਰੀਕੇ ਨਾਲ ਜਿਹੜੇ ਯੂਨੀਵਰਸਿਟੀ ਨਾਲ ਜੁੜੇ ਹੋਏ ਹੈ, ਤੁਹਾਨੂੰ ਕੀ ਲੱਗਦਾ ਹੋਰ ਇੰਸਟੀਚਿਊਟ ਆਉਣ ਦੇ ਨਾਲ ਹੋਰ ਨਵਾਂ ਜਿਹੜਾ ਕਿਸਾਨਾਂ ਨੂੰ ਕੀ ਮਿਲ ਸਕਦਾ ਤੇ ਕੀ ਹੋਰ ਫਾਇਦਾ ਹੋ ਸਕਦਾ?
ਜਿਹੜੀ ਟੈਕਨੋਲੋਜੀ ਬਣੇਗੀ, ਨਵੀਆਂ ਵਰਾਇਟੀਆਂ ਬਣਨਗੀਆਂ, they will go to farmers through the universities extension system, KVKs, and so they have the very good staff for taking this technology to the farmers, ਕਿਉਂਕਿ ਇਹ ਲੈਬ ਦੇ ਵਿੱਚ ਜਿਹੜਾ ਕੰਮ ਹੁੰਦਾ, ਜੋ they do the research, but ਉਹਦਾ ਰਿਸਰਚ ਜਿਹੜਾ ਰਿਜ਼ਲਟਸ ਹੈ ਨਾ, ਉਹ ਫੀਲਡ ਦੇ ਵਿੱਚ ਜਾਏਗਾ through some of the university people, some through KVK and even Department of Agriculture.
ਜੀ ਜੀ ਜ਼ਰੂਰੀ ਫੀਲਡ ਦੇ ਵਿੱਚ ਆ ਕੇ। ਜੀ ਜੀ। ਤੇ ਜਿਵੇਂ ਤੁਹਾਡਾ ਇੰਨਾ ਲੰਬਾ ਸਫ਼ਰ ਹੈ ਜਿਹੜਾ ਉਹ ਰਿਹਾ ਹੈ ਤੁਹਾਡੀ ਕੁਆਲੀਫਿਕੇਸ਼ਨ ਤੋਂ ਲੈ ਕੇ ਹੁਣ ਤੱਕ ਦਾ, ਇਹਦੇ ਵਿੱਚ ਕੁਛ ਮੈਮੋਰੇਬਲ ਮੂਮੈਂਟਸ ਹੁੰਦੇ ਆ ਜਿਹੜੇ ਯਾਦ ਰਹਿੰਦੇ ਆ ਕਿਸੇ ਨੂੰ ਵੀ? ਤੁਹਾਡਾ ਹੁਣ ਇੰਨਾ ਤੁਸੀਂ ਮਤਲਬ PhD ਵੀ ਕੀਤੀ, ਬਹੁਤ ਸਾਰੇ ਜਗ੍ਹਾ 'ਤੇ ਤੁਸੀਂ ਟਰੈਵਲ ਵੀ ਕੀਤਾ, ਤੇ ਉਹਦੇ 'ਚ ਤੁਹਾਡੀ ਕੋਈ ਇਹੋ ਜਿਹੀਆਂ ਇੱਕ ਦੋ ਮੂਮੈਂਟਸ ਜਿਹੜੀਆਂ ਤੁਹਾਨੂੰ ਹਮੇਸ਼ਾ ਮੈਮੋਰੇਬਲ ਰਹਿਣਗੀਆਂ ਤੁਹਾਡੇ ਲਈ?
Yes. ਉਹਦਾ ਇਹ ਹੁੰਦਾ ਕਿ ਸਟੂਡੈਂਟ ਆਉਂਦੇ ਆ, ਉਹਨਾਂ ਦੇ ਨਾਲ ਕੰਮ ਕਰੋ, ਉਹਨਾਂ ਨੂੰ ਇਨਕਰੇਜ ਕਰੋ।
ਜੀ।
ਉਹ ਆਪਣੀ ਕੰਟਰੀ ਨੂੰ ਬੈਕ ਲੈ ਕੇ ਜਾਂਦੇ ਆ, ਉਹਨਾਂ ਨੂੰ ਨਵੀਆਂ ਕਿਸਮਾਂ ਦੇ ਦੀਆਂ।
ਕਿਵੇਂ ਸਰਵ ਕਰ ਸਕਦੇ ਜੀ।
ਸੋ ਇਹ ਬੜੀ ਇੰਜੋਏਬਲ ਵਰਕ ਹੈ, ਬਹੁਤ ਅੱਛਾ। ਫਿਰ ਜਿੱਥੇ ਜਿੱਥੇ ਵੀ ਜਾਈਦਾ, they respect you. I have never asked for any transport, ਜੈਸੇ ਕੋਈ ਕੀ ਕਹਿੰਦੇ ਉਹਨੂੰ ਕਹਿੰਦੇ, ਜਿੱਥੇ ਜਾਣਾ ਹੋਵੇ, they come to meet me at the airport.
ਕਿਤੇ ਵੀ ਜਾਣਾ ਤੁਸੀਂ ਤਾਂ। ਹਾਂਜੀ।
It's that kind of respect. ਇਹ ਨਹੀਂ ਕਿ ਤੁਸੀਂ ਕੋਈ ਟਰਾਂਸਪੋਰਟ ਲੱਭਦੇ ਫਿਰੋ ਜਾਂ it's not necessary.
So
So ਬੜੀ ਇੱਜ਼ਤ ਸੀਗੀ, ਸਾਰਿਆਂ ਨੇ ਆਉਣਾ। ਜਿਹੜੇ ਸਾਡੇ ਪਹਿਲੇ ਕੁਲੀਗ ਸੀਗੇ, ਸਟੂਡੈਂਟਸ ਵਗੈਰਾ, ਉਹ ਸਾਨੂੰ ਆ ਕੇ ਲੈ ਜਾਂਦੇ ਆ।
ਜੀ, ਤੇ ਤੁਸੀਂ ਤਕਰੀਬਨ ਕਿੰਨੀਆਂ ਵੈਰਾਈਟੀਆਂ 'ਤੇ ਕੰਮ ਕੀਤਾ ਹੁਣ ਤੱਕ? ਜੇ ਆਪਾਂ ਇਹ ਗੱਲ ਕਰੀ ਜਾਵੇ ਤਾਂ ਸਾਰਿਆਂ ਤੋਂ ਚੰਗਾ ਤੁਹਾਨੂੰ ਕਿਹੜੀ ਵੈਰਾਈਟੀ ਹੈ ਜਿਹੜੀ ਤੁਹਾਨੂੰ ਲੱਗਦਾ ਵੀ ਤੁਸੀਂ ਇਨਵੈਂਟ ਕੀਤੀ ਹੈ?
ਸਭ ਤੋਂ ਜ਼ਿਆਦਾ ਪਹਿਲਾਂ ਸੀਗੀ IR 36, ਬਹੁਤ ਪਪੂਲਰ ਹੋ ਗਈ ਸੀ।
ਜੀ ਜੀ।
ਉਹਦੇ ਨਾਲ ਹੀ ਗ੍ਰੀਨ ਰੈਵੋਲੂਸ਼ਨ ਹੋ ਰਿਹਾ।
ਜੀ।
ਉਹਦੇ ਬਾਅਦ ਇੱਕ IR 64 ਸੀ, ਉਹਦੀ ਈਟਿੰਗ ਕੁਆਲਿਟੀ ਬਹੁਤ ਅੱਛੀ ਆ।
ਜੀ।
ਇਹ ਸਾਰੀਆਂ ਵੈਰਾਈਟੀ ਸਾਰੀ ਦੁਨੀਆ ਦੇ ਵਿੱਚ ਫੈਲ ਜਾਂਦੀਆਂ, ਕਿਉਂਕਿ ਬੜੀਆਂ ਜਿਹੜੇ ਫਾਰਮਰਸ ਆ, ਉਹ ਦੇਖਦੇ ਆ ਕਿ what is the quality, short duration for lodging resistance, good grain quality ਤੇ sturdy plants.
ਜੀ।
So we develop many varieties. Some are long duration, some short, some very short. ਕਿਉਂਕਿ not each all the growing conditions want the same variety. So each growing condition you have two different kind of variety. So we produce hundreds of them.
Okay.
And thank you.
ਤੇ Sir, ਹੁਣ ਅੱਗੇ ਜੇ ਆਪਾਂ ਦੇਖੀਏ ਕੀ ਸਕੋਪ ਹੈ, ਜਿਵੇਂ ਆਪਾਂ ਵੇਖਦੇ ਹਾਂ ਕਿ ਪੈਡੀ ਹੈ, ਝੋਨਾ ਹੈ ਜਿਹੜਾ, ਉਹਨੂੰ ਪਾਣੀ ਦੀ ਬਹੁਤ ਲੋੜ ਪੈਂਦੀ ਹੈ, ਪਰ ਅੱਗੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਦੇਖਦੇ ਹਾਂ, ਕੀ ਸਕੋਪ ਹੈ ਪੰਜਾਬ ਦੇ ਵਿੱਚ ਝੋਨੇ ਦਾ, ਕੀ ਸਕੋਪ ਹੈ ਪੂਰੇ ਵਰਲਡ ਦੇ ਵਿੱਚ ਕੀ ਸਕੋਪ ਹੈ?
ਮੇਰੀ ਇਹੋ ਹੀ ਸਲਾਹ ਹੋਏਗੀ ਪੰਜਾਬ ਦੇ ਵਿੱਚ ਕਿ ਜਿਹੜਾ ਝੋਨਾ ਬਹੁਤ ਰਕਬੇ 'ਤੇ ਹੋ ਗਿਆ, 3 ਮਿਲੀਅਨ ਹੈਕਟਰ 'ਤੇ ਹੈ, ਉਹਨੂੰ ਉਹਦਾ ਏਰੀਆ ਘਟਾਇਆ ਜਾਵੇ ਤਾਂ ਕਿ ਜਿਹੜੀ ਪਾਣੀ ਦੀ ਸਾਡੇ ਥੋੜ ਆ ਰਹੀ ਹੈ ਨਾ, ਜ਼ਿਆਦਾ ਪੰਪਿੰਗ ਕਰਦੇ ਹਾਂ ਅਸੀਂ ਅਤੇ ਉਹ ਜਿਹੜੇ ਐਕੁਆਫਰ ਦੇ ਵਾਟਰ ਟੇਬਲ ਦਾ ਥੱਲੇ ਜਾ ਰਿਹਾ ਆ।
ਜੀ। ਜੀ। ਜੀ।
ਅਗਰ ਤੂੰ ਇਸੇ ਤਰੀਕੇ ਨਾਲ ਕੱਢ ਦਈਏ ਪਾਣੀ ਤਾਂ ਉੱਥੇ ਬੜਾ ਮੁਸ਼ਕਿਲ ਹੋਏਗਾ।
ਜੀ।
You can turn it to desert. So ਇਸ ਕਰਕੇ ਸਾਨੂੰ ਚਾਹੀਦਾ ਕਿ ਐਸੀਆਂ crops ਬਣਾਉਣੀਆਂ, ਗਰੋ ਕਰਨੀਆਂ ਚਾਹੀਦੀਆਂ ਜਿਹਨਾਂ ਦਾ ਪਾਣੀ ਰਿਕੁਆਇਰਮੈਂਟ ਘੱਟ ਹੋਵੇ।
okay. ਜੀ।
ਜਿੱਦਾਂ ਕੁਛ ਕਣਕ ਦਾ ਏਰੀਆ, ਉੱਥੇ ਮਸਟਰਡ ਲਗਾ ਲਓ, that's produce good oil, and we need oil.
Good oil,
We import $2 billion worth of oil from outside.
oil from outside
Why don't we produce more and reduce the area under wheat?
under.
Similarly for rice, we should grow pulses, soya beans and other crops.
ਤੇ ਇਹ ਜਿਹੜਾ ਤੁਹਾਡਾ ਇੰਸਟੀਚਿਊਟ ਹੈ, ਇਹਦੇ ਤੇ ਮਤਲਬ ਕਿਹੜੀਆਂ-ਕਿਹੜੀਆਂ ਫਸਲਾਂ ਤੇ ਕੰਮ ਹੋਊਗਾ?
ਸਾਰੀਆਂ।
ਸਾਰੀਆਂ ਫਸਲਾਂ ਜੀ।
ਸਾਰੀਆਂ ਫਸਲਾਂ ਤੇ।
ਤੇ ਸਾਰੀਆਂ ਫਸਲਾਂ ਦੀ ਨਵੀਆਂ ਵੈਰਾਈਟੀਆਂ ਜਿਹੜੀਆਂ ਆਪਾਂ ਨੂੰ pau ਦੀਆਂ ਦੇਖਣ ਨੂੰ ਮਿਲਣਗੀਆਂ।
Yeah.
ਆਪਣੇ ਕਰੀਅਰ ਦੇ ਦੌਰਾਨ ਸਰ, ਤੁਸੀਂ ਕਿੰਨਾ ਕਿੰਨਾ ਨਾਲ, ਕਿਹੜੇ ਕਿਹੜੇ ਸਾਇੰਟਿਸਟ ਦੇ ਨਾਲ, ਜਿਹੜੇ ਫੇਮਸ ਸਾਇੰਟਿਸਟ ਹੈਗੇ ਨੇ, ਜਿਨ੍ਹਾਂ ਨਾਲ ਕੰਮ ਕੀਤਾ?
ਬਹੁਤ famous Borlaug, Swaminathan, Dr. Proda, and many other good scientists. We had the good fortune working with many other scientists. I think that was my pleasure to be able to work with other people.
Okay, so what is your message to the farmers? ਕਿਸਾਨਾਂ ਦੇ ਲਈ ਤੁਹਾਡਾ ਕੀ ਮੈਸੇਜ ਹੈ ਵੀ ਹੁਣ ਅੱਗੇ ਜਿਹੜੇ ਬਰੀਡਿੰਗ ਤੇ ਬਹੁਤ ਸਾਰੇ ਫਾਰਮਰ ਕੰਮ ਕਰਦੇ ਆ, ਕੋਈ ਵੀ ਨਵੀਂ pau ਦੀ ਕਿਸਮ ਆਉਂਦੀ ਹੈ ਤਾਂ ਉਹ ਲੈ ਕੇ ਜਾਂਦੇ ਆ ਇੱਥੋਂ ਚੰਗੀਆਂ ਵੈਰਾਈਟੀਆਂ ਜਿਹੜੀਆਂ, ਹੋਰ ਅੱਗੇ ਕੀ ਮੈਸੇਜ ਤੁਹਾਡਾ ਫਾਰਮਰਸ ਲਈ ਹੈਗਾ?
ਇਹੋ ਹੀ ਆ ਕਿ ਤੁਸੀਂ ਟੈਕਨੋਲੋਜੀ ਐਸੀ ਯੂਜ਼ ਕਰੋ ਜਿਹੜੀ ਕਿ ਫਾਰਮਰਸ ਨੂੰ ਅੱਛੀ ਇਨਕਮ ਹੋਵੇ ਔਰ ਉਹਦਾ ਇਨਕਮ ਵੀ ਹੋਵੇ, ਲੇਕਿਨ ਉਹਦਾ ਐਨਵਾਇਰਮੈਂਟ 'ਤੇ ਘੱਟ ਇੰਟਰਵੈਂਸ਼ਨ, ਐਨਵਾਇਰਮੈਂਟਲ ਸਸਟੇਨੇਬਿਲਿਟੀ ਟੂ ਹੋਣੀ ਚਾਹੀਦੀ ਹੈ।
ਜੀ, ਤੇ ਸਰ, ਫੈਮਿਲੀ ਦੇ ਬਾਰੇ ਥੋੜਾ ਜਿਹਾ ਦੱਸੋ ਤੁਸੀਂ, ਕਿਉਂਕਿ family ਬਾਰੇ ਆਪਾਂ ਪਹਿਲਾਂ।
You know, my family is leaving, my brother is there. So, okay, take 1 minute.
Okay,
I was very lucky or fortunate that I was blessed with 4 children.
okay, that's great.
And one is a geneticist, 2 are medical doctors, one is working in the international. We have 6 grandchildren. We enjoy all of them.
Okay,
And but my wife and I, we live in one city. Other family members are around.
okay. So ਤੁਸੀਂ ਇੱਥੇ pau ਕਦੋਂ, ਮਤਲਬ ਕਦੋਂ ਕਦੋਂ available ਰਹਿੰਦੇ?
Every year in March.
Every year in March.
Every year.
ਕਿਸਾਨ ਵੀਰੋ, ਇਹ ਸੀ ਡਾਕਟਰ ਗੁਰਦੇਵ ਖੁਸ਼, ਜਿਨ੍ਹਾਂ ਨੂੰ ਪੈਡੀ ਮੈਨ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਝੋਨੇ ਦੀਆਂ 300 ਤੋਂ ਵੱਧ ਕਿਸਮਾਂ ਜਿਹੜੀਆਂ ਹੈਗੀਆਂ ਉਹ ਕਿਸਾਨਾਂ ਨੂੰ ਦਿੱਤੀਆਂ ਨੇ ਤੇ ਬਹੁਤ ਚੰਗਾ ਕੰਮ ਗ੍ਰੀਨ ਰੈਵੋਲਿਊਸ਼ਨ ਦੇ ਵਿੱਚ ਇਹਨਾਂ ਦਾ ਇੱਕ ਅਹਿਮ ਯੋਗਦਾਨ ਹੈ। ਇਹਨਾਂ ਬਾਰੇ ਹੋਰ ਜਾਣਨ ਲਈ ਤੁਸੀਂ ਇਹਨਾਂ ਦੀ ਆਟੋਬਾਇਓਗ੍ਰਾਫੀ ਡਾਕਟਰ ਗੁਰਦੇਵ ਖੁਸ਼ ਹੈ ਜਿਹੜੀ, ਉਹ ਵੀ ਪੜ੍ਹ ਸਕਦੇ ਹੋ, ਯੂਨੀਵਰਸਿਟੀ ਅਵੇਲੇਬਲ ਹੈਗੀ ਹੈ ਤੇ ਹੋਰ ਵੀ ਬੁੱਕ ਸਟੋਰਸ 'ਤੇ ਅਵੇਲੇਬਲ ਹੈਗੀ ਹੈ। Thank you, thank you sir, thank you.
Thank you.